ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਆਪਣੀ ਖੇਤੀ ਤੇ ਮੈਂ ਹਾਂ ਰਵੀ ਕੁਮਾਰ। ਕਿਸਾਨ ਵੀਰੋ, ਨੀਲੀ ਰਾਵੀ ਦਾ ਮੁਕਾਬਲਾ ਹੋਇਆ ਸੀਗਾ ਬਿਊਟੀ ਦਾ ਦੋ ਦੰਦ, ਸੋ ਉਹਦੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕਰਨ ਵਾਲੀ ਜਿਹੜੀ ਦੇਖ ਸਕਦੇ ਹੋ ਮੱਝ ਕਿੰਨੀ ਚੰਗੀ ਨਸਲ ਦੀ ਹੈਗੀ ਹੈ। ਸੋ ਆਪਾਂ ਪਹਿਲਾਂ ਤੁਸੀਂ ਮੱਝ ਦੀ ਆਪਾਂ ਜੇ ਗੱਲ ਕਰੀਏ, ਦੇਖੋ ਕਿੰਨੇ ਇਹਦੇ ਸਿੰਗ ਖੁੰਡੇ ਤੁਸੀਂ ਦੇਖ ਸਕਦੇ ਹੋ, ਨੀਲੀ ਰਾਵੀ ਦੇ ਪੂਰੇ ਸਪੋਰਟ ਤੁਸੀਂ ਦੇਖ ਸਕਦੇ ਹੋ। ਲੈਗਸ ਦੀ ਜੇ ਆਪਾਂ ਹਾਈਟ ਦੀ ਗੱਲ ਕਰ ਲਈਏ, ਚੰਗੀ ਨਸਲ ਪਸ਼ੂ ਪਾਲਕ ਨੇ ਤਿਆਰ ਕੀਤੀ ਹੈ। ਸੋ ਆਪਾਂ ਮਿਲਾਉਂਦੇ ਹਾਂ ਤੁਹਾਨੂੰ ਇਸ ਮੱਝ ਦੇ ਮਾਲਕ ਨਾਲ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ।
Thank you ਵੀਰੇ।
ਸਰ, ਕੀ ਨਾਮ ਹੈ ਤੁਹਾਡਾ ਜੀ?
ਵੀਰੇ ਅੰਮ੍ਰਿਤਪਾਲ ਹੈ, ਵੈਸੇ ਸਾਰੇ ਮਾਸਟਰ ਦੇ ਨਾਮ ਨਾਲ ਹੀ ਜਾਣਦੇ ਨੇ।
ਮਾਸਟਰ ਦੇ ਨਾਮ ਨਾਲ, ਮਾਸਟਰ ਦੇ ਨਾਮ ਨਾਲ ਕਿਉਂ ਜਾਣਦੇ ਨੇ?
ਹਾਂਜੀ ਵੀਰੇ, ਮੈਂ ਟੀਚਿੰਗ ਕਰਦਾ ਸੀ ਪਹਿਲਾਂ, ਮੈਂ ਟੀਚਰ ਸੀਗਾ।
ਕੀ ਤੁਸੀਂ? ਅੱਛਾ ਜੀ, ਸਰਕਾਰੀ ਸੀ?
ਤੇ ਹੁਣ ਨਹੀਂ, ਪ੍ਰਾਈਵੇਟ।
ਠੀਕ ਹੈ।
ਤੇ ਮੈਂ ਮਤਲਬ ਬੀਟੈਕ ਹੈ ਤੇ ਬੀਐਡ ਮੈਥ ਸਾਇੰਸ ਨਾਲ ਕੀਤੀ ਹੋਈ ਹੈ।
ਠੀਕ ਹੈ ਜੀ। ਸੋ ਮਤਲਬ ਤੁਸੀਂ ਟੀਚਰ ਹੋਣ ਦੇ ਬਾਵਜੂਦ ਫਿਰ ਡੇਅਰੀ ਦੇ ਵਿੱਚ ਸ਼ੌਂਕ ਕਿਵੇਂ ਜਾਗ ਗਿਆ ਤੁਹਾਡਾ?
ਇਧਰ ਸਕੂਨ ਮਿਲਦਾ ਵੀਰੇ।
ਠੀਕ ਹੈ ਜੀ। ਸੋ ਆਪਾਂ ਗੱਲ ਕਰੀਏ ਜੀ ਇਹਦੀ ਮੁਕਾਬਲੇ ਦੀ। ਸੋ ਜਿਹੜਾ ਇਹ ਮੁਕਾਬਲਾ ਹੋਇਆ ਸੀਗਾ ਬਿਊਟੀ ਮੁਕਾਬਲਾ, ਤੁਹਾਡੇ ਪਸ਼ੂ ਨੇ ਪ੍ਰਾਪਤ ਕੀਤਾ ਪਹਿਲਾ ਸਥਾਨ।
ਹਾਂਜੀ।
ਰਿੰਗ ਦੇ ਵਿੱਚ ਹੋਰ ਕਿੰਨੇ ਪਸ਼ੂ ਸੀਗੇ ਜੀ?
ਹੈਗੇ ਸੀ ਵੀਰੇ 10 11 ਬਸ।
ਠੀਕ ਹੈ, ਉਹਨਾਂ ਵਿੱਚੋਂ ਤੁਹਾਡਾ ਜਿਹੜਾ ਹੈਗਾ ਪਹਿਲਾ ਸਥਾਨ ਆਇਆ।
ਹਾਂਜੀ ਬਾਈ।
ਸੋ ਆਪਾਂ ਖੁਰਾਕ ਦੀ ਗੱਲ ਕਰ ਲਈਏ, ਚੰਗੀ ਨਸਲ ਦੇ ਲਈ ਖੁਰਾਕ ਵੀ ਜ਼ਰੂਰੀ ਹੈਗੀ ਆ। ਕੀ ਖੁਰਾਕ ਦਿੰਦੇ ਹੋ ਜੀ?
ਵੀਰੇ ਆਪਦੇ ਘਰ ਦੀ ਫੀਡ ਤਿਆਰ ਕਰਾ ਕੇ।
ਠੀਕ ਹੈ ਜੀ।
ਹਾਂਜੀ।
ਸੋ ਉਹਦੇ ਵਿੱਚ ਕੀ ਕੀ ਫਿਰ ਤੁਸੀਂ ਐਡ ਕਰਦੇ ਹੋ ਜਾਂ ਕਿਹੜੀ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਦੇ ਹੋ?
ਵੀਰੇ ਉਹ 'ਚ ਬਸ ਕੰਬੀਨੇਸ਼ਨ ਜਿਵੇਂ ਸੰਤੁਲਿਤ ਪ੍ਰੋਟੀਨ ਵੀ ਚਾਹੀਦਾ, ਕਾਰਬੋਹਾਈਡਰੇਟ ਵੀ ਤੇ ਫਾਈਬਰ ਵਗੈਰਾ ਸਾਰਾ, ਤੇ ਨਾਲ ਮਿਨਰਲ ਵਗੈਰਾ ਤੇ ਪਹਿਲੇ 3 ਮਹੀਨੇ ਇਕੱਲਾ ਦੁੱਧ।
ਜੀ, ਮਿਕਸਚਰ ਦਿੰਦੇ ਹੋ, ਇਕੱਲਾ ਦੁੱਧ ਦਿੰਦੇ ਹੋ।
ਹਾਂਜੀ।
ਸੋ ਇਹ ਕਿਹਦਾ ਬੱਚਾ ਸੀਗਾ ਜੀ ਤੇ ਇਹਦੇ ਕੀ ਪੇਰੈਂਟਸ ਦਾ ਕੀ ਰਿਕਾਰਡ ਰਿਹਾ ਹੈਗਾ ਤੇ ਇਹਦਾ ਖੁਦ ਦਾ ਕੀ ਹੈਗਾ ਜੀ?
ਇਹ ਵੀਰੇ ਸਟਾਰ 1 ਦੀ ਝੋਟੀ ਹੈਗੀ ਤੇ ਇਹਦੀ ਮਾਂ ਜਿਹੜੀ ਰਸੀਦਾਂ ਤੋਂ ਆਈ ਹੋਈ ਸੀਗੀ, ਜਿਹੜੇ ਉੱਥੇ ਗਿਆਨੀ ਅੰਕਲ ਜੀ ਨੇ ਉਹਨਾਂ ਤੋਂ, ਤੇ ਉਹਦਾ ਊਂ ਵੈਸੇ 20 ਪਲੱਸ ਦੁੱਧ ਸੀ ਉਹਨਾਂ ਦੇ ਘਰ, ਆਪਣੇ ਕੋਲ ਆ ਕੇ ਉਹਦਾ ਇੱਕ ਥਣ ਘੱਟ ਗਿਆ ਸੀਗਾ, ਅੱਧੇ ਤੋਂ ਘੱਟ ਹੈ।
ਜੀ। ਜੀ ਜੀ। ਹੂੰ ਹੂੰ।
ਘਰੇ 17 18 ਦੇ ਚੱਲਦੀ ਆ, ਮੇਲੇ ਤੇ ਆ ਕੇ ਉਹ ਅਪਸੈਟ ਹੋ ਗਈ ਸੀ, ਤਾਂ ਵੀ ਉਹ 15 ਲੀਟਰ ਚਵਾ ਗਈ ਸੀ ਧਨੌਲੇ ਦੇ, ਮਤਲਬ 12ਵੇਂ 13ਵੇਂ ਸੂਏ 'ਚ।
ਠੀਕ ਹੈ ਜੀ। 12ਵੇਂ 13ਵੇਂ ਸੂਏ।
ਹਾਂਜੀ
ਸੋ ਜਿਹੜੀ ਹੈਗੀ ਆ ਤੁਹਾਡੇ ਕੋਲ ਫਿਰ ਘਰ ਦੀ ਹੀ ਬਰੀਡ ਹੈਗੀ ਆ ਮੇਰੇ ਹਿਸਾਬ ਨਾਲ ਸਾਰੀ ਫਿਰ।
ਹਾਂਜੀ।
ਠੀਕ ਹੈ। ਸੋ ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਪਸ਼ੂ ਤੁਹਾਡੇ ਮੁਕਾਬਲਿਆਂ 'ਚ ਉਤਰੇ ਨੇ?
ਵੀਰੇ ਉੱਥੇ ਠੀਕ ਆ, ਧਨੌਲੇ ਆਪਣੀਆਂ ਦੋ ਆਈਆਂ ਸੀਆਂ, ਇੱਥੇ ਬੁਰੀ ਪਾਈ ਸੀ, ਪਰ ਇਹਦਾ ਕਲਰ ਦਾ ਉਹ ਕਰਕੇ ਥੋੜ੍ਹਾ ਜਿਹਾ ਕਲਰ ਚੇਂਜ ਕਰ ਗਈ, ਤਾਂ ਕਰਕੇ ਨੰਬਰ 'ਚ ਲੱਗੀ ਨਹੀਂ।
ਹੂੰ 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 ਹੂੰ। ਨੰਬਰ 'ਚ ਨਹੀਂ ਲੱਗੀ ਹੈ।
ਹਾਂ, ਧਨੌਲੇ ਦੋਨੇ ਲੱਗੀਆਂ ਸੀ।
ਠੀਕ ਹੈ। ਸੋ ਤੁਸੀਂ ਨਸਲ ਦੇ ਫਿਰ ਬੁੱਲ ਵੀ ਤਿਆਰ ਕਰਦੇ ਹੋ ਜਾਂ ਇਕੱਲਾ ਸੀਮਨ ਬਾਹਰੋਂ ਭਰਵਾਉਂਦੇ ਹੋ, ਕਿਵੇਂ ਕਰਦੇ ਹੋ?
ਨਹੀਂ, ਬੁੱਲ ਨਹੀਂ ਵੀਰੇ ਅਜੇ ਤਿਆਰ ਕੀਤੇ ਨੇ, ਪਰ ਆਪਣੇ ਕਿਸੇ ਹੋਰ ਕੋਲ ਨੇ, ਆਪਾਂ ਸੇਲ ਕਰਤੇ ਸੀਗੇ। ਆਪਾਂ ਜੇ ਬੁੱਲ ਤਿਆਰ ਨਹੀਂ ਕੀਤਾ ਤੇ ਆਪਾਂ ਸੀਮਨ ਹੀ ਲਵਾਉਣਾ ਵੀਰੇ।
ਹੂੰ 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 ਹੂੰ। ਸੀਮਨ ਲਵਾਉਂਦੇ ਹੋ।
ਹਾਂਜੀ।
ਸੋ ਇੱਕ ਮੈਂ ਤੁਹਾਡੇ ਤੋਂ ਹੋਰ ਸਵਾਲ ਪੁੱਛਦਾ ਹਾਂ ਕਿ ਜਦੋਂ ਤੁਹਾਡੇ ਕੋਲ ਚੰਗੇ ਨਸਲ ਦੇ ਪਸ਼ੂ ਤਿਆਰ ਹੁੰਦੇ ਨੇ, ਸੋ ਜਿਵੇਂ ਨੀਲੀ ਰਾਵੀ ਨੇ ਵੀ ਪਹਿਲਾ ਸਥਾਨ ਪ੍ਰਾਪਤ ਕਰ ਲਿਆ ਹੈਗਾ ਜਾਂ ਹੋਰ ਵੀ ਤੁਸੀਂ ਦੱਸ ਰਹੇ ਹੋ ਮੁਕਾਬਲਿਆਂ ਦੇ ਵਿੱਚ ਪਸ਼ੂ ਉਤਰੇ ਨੇ, ਸੋ ਉਸ ਤੋਂ ਬਾਅਦ ਤੁਸੀਂ ਉਹ ਨਸਲ ਦੇ ਅੱਗੇ ਵਧਾਉਣ ਦਾ ਕੰਮ ਕਿਵੇਂ ਕਰਦੇ ਹੋਗੇ ਹੋ? ਵੀ ਉਸਦੇ ਸੀਮਨਾਂ ਦੀ ਜੇ ਆਪਾਂ ਗੱਲ ਕਰ ਲਈਏ ਜਾਂ ਬੱਚਿਆਂ ਦੀ ਆਪਾਂ ਗੱਲ ਕਰ ਲਈਏ, ਕੱਟੀਆਂ ਦੀ ਗੱਲ ਕਰ ਲਈਏ, ਉਹਦੇ ਲਈ ਕੀ ਕਰਦੇ ਹੋ ਫਿਰ?
ਬਸ ਉਹਦੇ ਵੀਰੇ ਡਿਫਰੈਂਟ ਲਾਈਨ ਦੇ ਸੀਮਨ, ਜਿਹੜਾ ਉਹਦਾ ਠੀਕ ਆ ਲਾਈਨ ਨਾਲ ਮੈਚ ਨਾ ਕਰਦੇ ਹੋਵੇ, ਉਹਦੇ ਆਪਾਂ ਸੀਮਨ ਠੀਕ ਆ ਚੋਇਸ ਕਰਕੇ, ਜਿਵੇਂ ਮੇਰਾ ਫਰੈਂਡ ਆ ਵਰੁਣ ਕੰਬੋਜ ਜਾਂ ਸੁਖਦੀਪ ਲੰਗਿਆਣਾ ਹੈਗਾ, ਉਹਨਾਂ ਨਾਲ ਡਿਸਕਸ ਕਰਕੇ ਵੀ ਸਾਰਿਆਂ ਨਾਲ ਮਿੱਤਰਾਂ ਨਾਲ, ਫਿਰ ਉਹ ਸੀਮਨ ਅੱਗੇ ਲਵਾ ਦਾਂਗੇ।
ਹੂੰ ਹੂੰ। ਜੀ। ਹੂੰ ਹੂੰ। ਠੀਕ ਹੈ। ਸੋ ਉਹਦੇ ਲਈ ਫਿਰ ਰਿਕਾਰਡ ਰੱਖਣਾ ਵੀ ਜ਼ਰੂਰੀ ਹੁੰਦਾ ਹੈ ਵੀ ਪੇਰੈਂਟਸ ਦਾ ਰਿਕਾਰਡ ਨਾ ਅੱਗੇ ਕੱਟੀ ਬੱਚੀ ਨੂੰ ਲੱਗੇ।
ਹਾਂਜੀ। ਹਾਂ ਵੀਰੇ, ਉਹ ਸਾਰਾ ਮੇਨਟੇਨ ਰੱਖਦੇ ਆਂਗੇ।
ਠੀਕ ਹੈ, ਪੂਰਾ ਰਿਕਾਰਡ ਰੱਖਦੇ ਹੋ।
ਹਾਂਜੀ
ਠੀਕ ਹੈ ਜੀ। ਸੋ ਤਾਂ ਹੀ ਮਤਲਬ ਚੰਗੀ ਨਸਲ ਤੁਸੀਂ ਜਿਹੜੀ ਤਿਆਰ ਕੀਤੀ ਹੈਗੀ।
ਹਾਂਜੀ ਹਾਂਜੀ ਬਾਈ
ਠੀਕ ਹੈ ਜੀ, ਇੱਕ ਵਾਰ ਫਿਰ ਤੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਵੀਰੇ, thank you ਵੀਰੇ।
ਸੋ ਕਿਸਾਨ ਵੀਰੋ, ਇਹ ਸਨ ਜਿਨ੍ਹਾਂ ਨੇ ਨੀਲੀ ਰਾਵੀ, ਤੁਸੀਂ ਦੇਖਿਆ ਹੀ ਹੈਗਾ ਕਿੰਨੀ ਚੰਗੀ ਨਸਲ ਤਿਆਰ ਕੀਤੀ ਹੋਈ ਹੈ ਤੇ ਆਪਣੇ ਫਾਰਮ ਤੇ ਪਸ਼ੂ ਜਿਹੜੇ ਹੈਗੇ ਆ ਤਿਆਰ ਅਲੱਗ-ਅਲੱਗ ਨਸਲ ਦੇ ਕਰ ਰਹੇ ਨੇ ਤੇ ਅੱਗੇ ਵੀ ਕੰਮ ਨੂੰ ਜਿਹੜਾ ਹੈਗਾ ਵਧਾ ਰਹੇ ਨੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇ ਲਈ ਜੁੜੇ ਰਹੋ ਆਪਣੀ ਖੇਤੀ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ।